ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜਦੋਂ ਵੀ ਔਰਤਾਂ ਆਪਣੇ ਚਿਹਰੇ ਉੱਪਰ ਕੋਈ ਵੀ ਕਰੀਮ ਜਾਂ ਫਿਰ ਮੇਕਅਪ ਕਰਨਾ ਸ਼ੁਰੂ ਕਰਦੀਆਂ ਹਨ ਤਾਂ ਉਸ ਤੋਂ ਪਹਿਲਾਂ ਆਪਣੇ ਚਿਹਰੇ ਨੂੰ ਦੁੱਧ ਲਗਾ ਕੇ ਚੰਗੀ ਤਰ੍ਹਾਂ ਨਾਲ ਸਾਫ਼ ਜ਼ਰੂਰ ਕਰੋ। ਇਸ ਤਰ੍ਹਾਂ ਕਰਨ ਨਾਲ ਚਿਹਰੇ ਉੱਪਰ ਦੁੱਗਣਾ ਗਲੋ ਆਉਂਦਾ ਹੈ। ਨੰਬਰ 2, ਜਦੋਂ ਵੀ ਤੁਸੀਂ ਕੋਈ ਵੀ ਕੱਪੜਾ ਸਿਲਾਈ ਕਰਨਾ ਹੋਵੇ ਤਾਂ ਉਸ ਨੂੰ ਕੱਟਣ ਤੋਂ ਪਹਿਲਾਂ ਚੰਗੀ ਤਰ੍ਹਾਂ ਨਾਲ ਖੋਲ੍ਹ ਕੇ ਜ਼ਰੂਰ ਦੇਖੋ ਕਿ ਉਸ ਵਿੱਚ ਕੋਈ ਨੁਕਸ ਤਾਂ ਨਹੀਂ। ਜੇਕਰ ਇਸ ਨੂੰ ਇੱਦਾਂ ਹੀ ਕੱਟੋਗੇ ਤਾਂ ਇਸ ਨਾਲ ਤੁਹਾਡਾ ਸਮਾਂ ਤੇ ਸੂਟ ਦੋਨੋਂ ਹੀ ਖਰਾਬ ਹੋ ਜਾਣਗੇ। ਨੰਬਰ 3, ਜਦੋਂ ਔਰਤਾਂ ਗਰਭਵਤੀ ਹੁੰਦੀਆਂ ਨੇ ਉਸ ਸਮੇਂ ਉਹਨਾਂ ਦੇ ਸਰੀਰ ਉੱਤੇ ਕਈ ਨਿਸ਼ਾਨ ਪੈ ਜਾਂਦੇ ਨੇ। ਜੇਕਰ ਤੁਸੀਂ ਇਹਨਾਂ ਨੂੰ ਸਾਫ਼ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਉੱਪਰ ਰੋਜ਼ਾਨਾ ਵੈਸਲੀਨ ਲਗਾਉਣੀ ਸ਼ੁਰੂ ਕਰ ਦੇਵੋ, ਇਸ ਨਾਲ ਇਹ ਹੌਲੀ-ਹੌਲੀ ਸਾਫ਼ ਹੋ ਜਾਣਗੇ। ਨੰਬਰ 4, ਮਿਰਚਾਂ ਦੀਆਂ ਡੰਡੀਆਂ ਨੂੰ ਕਦੇ ਵੀ ਸੁੱਟੋ ਨਾ, ਉਹਨਾਂ ਨੂੰ ਕੁਝ ਸਮਾਂ ਪਾਣੀ ਵਿੱਚ ਭਿਉਂ ਕੇ ਰੱਖ ਦਿਓ, ਫਿਰ ਇਸ ਪਾਣੀ ਨਾਲ ਆਪਣੇ ਘਰ ਵਿੱਚ ਲੱਗੇ ਫੁੱਲ ਪੌਦਿਆਂ ਉੱਤੇ ਸਪਰੇਅ ਕਰੋ। ਇਸ ਤਰ੍ਹਾਂ ਕਰਨ ਨਾਲ ਉਹਨਾਂ ਦੀ ਗਰੋਥ ਵਧਣ ਲੱਗ ਜਾਵੇਗੀ। ਨੰਬਰ 5, ਜਦੋਂ ਵੀ ਔਰਤਾਂ ਵਾਲਾਂ ਨੂੰ ਕੰਘੀ ਕਰਨਾ ਸ਼ੁਰੂ ਕਰਦੀਆਂ ਹਨ, ਹਲਕਾ ਜਿਹਾ ਪਾਣੀ ਲਗਾ ਲਿਆ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਵਾਲਾਂ ਵਿੱਚ ਜ਼ਿਆਦਾ ਗੁਲਜਾਂ ਨਹੀਂ ਪੈਣਗੀਆਂ। ਨੰਬਰ 6, ਜੇਕਰ ਤੁਸੀਂ ਆਪਣੇ ਚਿਹਰੇ ਦੀ ਚਮਕ ਵਧਾਉਣਾ ਚਾਹੁੰਦੇ ਹੋ ਤਾਂ ਮੁਲਤਾਨੀ ਮਿੱਟੀ ਵਿੱਚ ਦੁੱਧ ਮਿਕਸ ਕਰਕੇ 15-20 ਮਿੰਟ ਲਈ ਆਪਣੇ ਚਿਹਰੇ ਉੱਪਰ ਲਗਾ ਲਓ। ਇਸ ਨਾਲ ਤੁਹਾਡੇ ਚਿਹਰੇ ਉੱਪਰ ਬਹੁਤ ਚਮਕ ਆਵੇਗੀ। ਨੰਬਰ 7, ਜੇਕਰ ਤੁਸੀਂ ਕੱਪੜਿਆਂ ਨੂੰ ਆਸਾਨੀ ਨਾਲ ਸੁਕਾਉਣਾ ਚਾਹੁੰਦੇ ਹੋ ਤਾਂ ਕੱਪੜੇ ਉੱਪਰ ਤੌਲੀਆ ਰੱਖ ਕੇ ਪ੍ਰੈਸ ਫੇਰ ਦਿਓ, ਇਸ ਤਰ੍ਹਾਂ ਨਾਲ ਜਲਦੀ ਸੁੱਕ ਜਾਣਗੇ। ਨੰਬਰ 8, ਜੇਕਰ ਔਰਤਾਂ ਵਾਲਾਂ ਨੂੰ ਘੱਟ ਸਮੇਂ ਵਿੱਚ ਸਟ੍ਰੇਟ ਕਰਨਾ ਚਾਹੁੰਦੀਆਂ ਹਨ ਤਾਂ ਪ੍ਰੈਸ ਨੂੰ ਗਰਮ ਕਰਕੇ ਉਸ ਨੂੰ ਬੰਦ ਕਰਕੇ ਪਲੱਗ ਕੱਢ ਕੇ ਆਪਣੇ ਵਾਲਾਂ ਉੱਪਰ ਤੌਲੀਆ ਰੱਖ ਕੇ ਪ੍ਰੈਸ ਫੇਰ ਦਿਓ। ਇਸ ਤਰ੍ਹਾਂ ਕਰਨ ਨਾਲ ਜਲਦੀ ਤੇ ਆਸਾਨੀ ਨਾਲ ਸਟ੍ਰੇਟ ਹੋ ਜਾਣਗੇ। ਨੰਬਰ 9, ਜਿਹੜੀਆਂ ਔਰਤਾਂ ਆਪਣੇ ਰੋਜ਼ਾਨਾ ਦੇ ਖਾਣੇ ਵਿੱਚ ਹਰੀਆਂ ਸਬਜ਼ੀਆਂ ਦਾ ਜ਼ਿਆਦਾ ਸੇਵਨ ਕਰਦੀਆਂ ਨੇ, ਉਹਨਾਂ ਦੇ ਸਰੀਰ ਨੂੰ ਕਦੇ ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੁੰਦੀ। ਨੰਬਰ 10, ਜਦੋਂ ਵੀ ਔਰਤਾਂ ਗਰਭਵਤੀ ਹੋਣ ਤਾਂ ਉਹਨਾਂ ਨੂੰ ਕਦੇ ਵੀ ਆਪਣੇ ਚਿਹਰੇ ਨੂੰ ਜ਼ਿਆਦਾ ਰਗੜਨਾ ਨਹੀਂ ਚਾਹੀਦਾ। ਇਸ ਤਰ੍ਹਾਂ ਕਰਨ ਉਹਨਾਂ ਦਾ ਚਿਹਰਾ ਬਹੁਤ ਹੀ ਖਰਾਬ ਹੋਣ ਲੱਗ ਜਾਂਦਾ ਹੈ। ਨੰਬਰ 11, ਜੇਕਰ ਤੁਹਾਡੇ ਚਿਹਰੇ ਉੱਪਰ ਬਹੁਤ ਜ਼ਿਆਦਾ ਖੁਸ਼ਕੀ ਰਹਿੰਦੀ ਹੈ ਤਾਂ ਗਲੀਸਰੀਨ ਅਤੇ ਗੁਲਾਬ ਜਲ ਨੂੰ ਬਰਾਬਰ ਮਾਤਰਾ ਵਿੱਚ ਮਿਲਾ ਲਓ ਤੇ ਫਿਰ ਆਪਣੇ ਚਿਹਰੇ ਨੂੰ ਕੋਸੇ ਪਾਣੀ ਨਾਲ ਚੰਗੀ ਤਰ੍ਹਾਂ ਧੋ ਕੇ ਇਸ ਪੇਸਟ ਨੂੰ ਆਪਣੇ ਚਿਹਰੇ ਉੱਪਰ ਲਗਾ ਲਓ। ਕੁਝ ਸਮੇਂ ਬਾਅਦ ਧੋ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਚਿਹਰੇ ਤੇ ਬਹੁਤ ਚਮਕ ਆਵੇਗੀ। ਨੰਬਰ 12, ਅਕਸਰ ਸਾਡੇ ਗਰਮੀਆਂ ਵਾਲੇ ਕੱਪੜੇ ਜਲਦੀ ਫਟ ਜਾਂਦੇ ਨੇ। ਇਹਦਾ ਮੁੱਖ ਕਾਰਨ ਇਹ ਹੈ ਕਿ ਇਹਨਾਂ ਨੂੰ ਧੋਣ ਸਮੇਂ ਸ਼ਾਇਦ ਕੱਪੜਿਆਂ ਵਿੱਚ ਸਰਫ ਰਹਿ ਜਾਂਦੀ ਹੈ। ਇਸ ਲਈ ਇਹਨਾਂ ਨੂੰ ਸਾਫ਼ ਪਾਣੀ ਵਿੱਚ ਚੰਗੀ ਤਰ੍ਹਾਂ ਨਾਲ ਜ਼ਰੂਰ ਕੱਢੋ, ਇਸ ਨਾਲ ਉਹ ਜਲਦੀ ਨਹੀਂ ਫਟਣਗੇ। ਨੰਬਰ 13, ਜਦੋਂ ਵੀ ਔਰਤਾਂ ਆਪਣੇ ਬੁੱਲ੍ਹਾਂ ਉੱਪਰ ਲਿਪਸਟਿਕ ਲਗਾ ਕੇ ਹਟਦੀਆਂ ਹਨ ਤਾਂ ਤੁਰੰਤ ਉਹ ਆਪਣੇ ਬੁੱਲ੍ਹਾਂ ਨੂੰ ਆਊਟਲਾਈਨ ਵੀ ਜ਼ਰੂਰ ਕਰੋ। ਇਸ ਨਾਲ ਤੁਹਾਡੀ ਲਿਪਸਟਿਕ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਵੇਗੀ ਤੇ ਨਾਲ ਹੀ ਖਿੰਡੇਗੀ ਵੀ ਨਹੀਂ। ਨੰਬਰ 14, ਜਦੋਂ ਵੀ ਔਰਤਾਂ ਗੋਭੀ ਦੀ ਸਬਜ਼ੀ ਬਣਾਉਣ ਤਾਂ ਉਸ ਦੇ ਤੜਕੇ ਵਿੱਚ ਮਲਾਈ ਵੀ ਜ਼ਰੂਰ ਪਾਓ। ਇਸ ਤਰ੍ਹਾਂ ਨਾਲ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਨੰਬਰ 15, ਜੇਕਰ ਤੁਸੀਂ ਦੁੱਧ ਤੋਂ ਜ਼ਿਆਦਾ ਮਲਾਈ ਲੈਣਾ ਚਾਹੁੰਦੇ ਹੋ ਤਾਂ ਉਸ ਨੂੰ ਗਰਮ ਕਰਕੇ ਕਿਸੇ ਬਰਤਨ ਵਿੱਚ ਕੱਢ ਦਿਓ ਤੇ ਫਿਰ ਠੰਡਾ ਹੋਣ ਤੇ ਉਸ ਨੂੰ ਨੰਗਾ ਹੀ ਫਰਿੱਜ ਵਿੱਚ ਰੱਖ ਦਿਓ। 6 ਤੋਂ 7 ਘੰਟਿਆਂ ਵਿੱਚ ਉਸ ਉੱਪਰ ਕਾਫੀ ਮਲਾਈ ਜੰਮ ਜਾਵੇਗੀ। ਨੰਬਰ 16, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਦਾਗਾਂ ਨੂੰ ਸਾਫ਼ ਕਰਨਾ ਚਾਹੁੰਦੇ ਹੋ ਤਾਂ ਇੱਕ ਦਿਨ ਛੱਡ ਕੇ ਬਦਾਮ ਦੇ ਪਾਊਡਰ ਨੂੰ ਪੀਸ ਕੇ ਉਸ ਵਿੱਚ ਕੱਚਾ ਦੁੱਧ ਮਿਲਾ ਕੇ 15 ਮਿੰਟ ਲਈ ਆਪਣੇ ਚਿਹਰੇ ਉੱਪਰ ਲਗਾ ਲਓ। ਇਸ ਨਾਲ ਚਿਹਰੇ ਦੇ ਸਾਰੇ ਦਾਗ ਧੱਬੇ ਸਾਫ਼ ਹੋ ਜਾਣਗੇ। ਇਸ ਨੂੰ ਇੱਕ ਮਹੀਨੇ ਤੱਕ ਜ਼ਰੂਰ ਕਰੋ।
ਨੰਬਰ 17, ਜਿਹੜੇ ਲੋਕ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚਿਹਰੇ ਉੱਪਰ ਕੱਚਾ ਦੁੱਧ ਲਗਾ ਕੇ ਸੌਂਦੇ ਹਨ, ਉਹਨਾਂ ਦੇ ਚਿਹਰੇ ਉੱਪਰ ਬਹੁਤ ਹੀ ਚਮਕ ਆਉਂਦੀ ਹੈ ਤੇ ਉਹਨਾਂ ਦੀ ਚਮੜੀ ਵੀ ਨਰਮ ਹੋ ਜਾਂਦੀ ਹੈ। ਨੰਬਰ 18, ਜਿਹੜੀਆਂ ਔਰਤਾਂ ਰੋਜ਼ਾਨਾ ਰਾਤ ਨੂੰ ਆਪਣੇ ਚਿਹਰੇ ਦੇ ਕੁਝ ਮੇਨ ਪੁਆਇੰਟਾਂ ਨੂੰ ਹਲਕਾ-ਹਲਕਾ ਪ੍ਰੈਸ ਕਰਦੀਆਂ ਨੇ, ਉਹਨਾਂ ਦੇ ਚਿਹਰੇ ਉੱਪਰ ਬਹੁਤ ਹੀ ਗਲੋ ਹੁੰਦਾ ਹੈ। ਨੰਬਰ 19, ਜੇਕਰ ਤੁਹਾਡੇ ਵਿੱਚ ਵਿਟਾਮਿਨ ਸੀ ਦੀ ਕਮੀ ਹੈ ਤਾਂ ਤੁਸੀਂ ਰੋਜ਼ਾਨਾ ਇੱਕ ਸੰਤਰਾ ਜ਼ਰੂਰ ਖਾਓ, ਇਸ ਨਾਲ ਤੁਹਾਡੇ ਅੰਦਰ ਇਹ ਕਮੀ ਪੂਰੀ ਹੋਣ ਲੱਗ ਜਾਵੇਗੀ। ਨੰਬਰ 20, ਜਿਨ੍ਹਾਂ ਔਰਤਾਂ ਦੀਆਂ ਅੱਖਾਂ ਜ਼ਿਆਦਾ ਮੋਟੀਆਂ ਹੁੰਦੀਆਂ ਹਨ, ਉਹ ਬਹੁਤ ਹੀ ਖੂਬਸੂਰਤ ਹੁੰਦੀਆਂ ਹਨ, ਉਹਨਾਂ ਨੂੰ ਕਦੇ ਵੀ ਆਪਣੀਆਂ ਅੱਖਾਂ ਉੱਪਰ ਮੇਕਅਪ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਨੰਬਰ 21, ਜੇਕਰ ਤੁਸੀਂ ਪਨੀਰ ਨੂੰ ਜਲਦੀ ਨਾਲ ਬਰੀਕ-ਬਰੀਕ ਕਰਨਾ ਚਾਹੁੰਦੇ ਹੋ ਤਾਂ ਉਸ ਨੂੰ ਇੱਕ ਪਲੇਟ ਵਿੱਚ ਰੱਖ ਕੇ ਉਸ ਦੇ ਉੱਪਰ ਚਾਹ ਪੋਣੀ ਨੂੰ ਫੇਰ ਦਿਓ। ਇਸ ਤਰੀਕੇ ਨਾਲ ਜਲਦੀ ਨਾਲ ਕੱਦੂਕਸ ਹੋ ਜਾਵੇਗਾ। ਨੰਬਰ 22, ਜਦੋਂ ਵੀ ਤੁਸੀਂ ਕੋਈ ਵੀ ਗ੍ਰੇਵੀ ਵਾਲੀ ਸਬਜ਼ੀ ਤਿਆਰ ਕਰ ਰਹੇ ਹੋ ਤਾਂ ਉਸ ਵਿੱਚ ਹਮੇਸ਼ਾ ਪਿਆਜ਼ ਜ਼ਿਆਦਾ ਪਾਓ। ਇਸ ਤਰ੍ਹਾਂ ਕਰਨ ਨਾਲ ਉਸ ਸਬਜ਼ੀ ਦਾ ਸਵਾਦ ਦੁੱਗਣਾ ਹੁੰਦਾ ਹੈ ਤੇ ਨਾਲ ਹੀ ਉਹ ਗਾੜ੍ਹੀ ਵੀ ਜ਼ਿਆਦਾ ਬਣਦੀ ਹੈ। ਨੰਬਰ 23, ਆਪਣੀ ਹਰੇਕ ਦਾਲ ਸਬਜ਼ੀ ਨੂੰ ਬਣਾਉਣ ਸਮੇਂ ਉਸ ਵਿੱਚ ਕਾਲੀ ਮਿਰਚ ਦਾ ਪਾਊਡਰ ਜ਼ਰੂਰ ਪਾਓ। ਇਸ ਨਾਲ ਦਾਲ ਸਬਜ਼ੀ ਵਿੱਚ ਬੈਵਾਦੀ ਖਤਮ ਹੁੰਦੀ ਹੈ ਤੇ ਉਹ ਜਲਦੀ ਖਰਾਬ ਵੀ ਨਹੀਂ ਹੁੰਦੀ। ਨੰਬਰ 24, ਕਈ ਵਾਰ ਜਦੋਂ ਵੀ ਅਸੀਂ ਸਬਜ਼ੀ ਬਣਾਉਂਦੇ ਹਾਂ ਤਾਂ ਕੱਟੀ ਹੋਈ ਹਰੀ ਮਿਰਚ ਸਾਡੇ ਮੂੰਹ ਵਿੱਚ ਬਹੁਤ ਜ਼ਿਆਦਾ ਆਉਂਦੀ ਹੈ, ਜਿਸ ਨਾਲ ਸਾਨੂੰ ਕਾਫੀ ਤੇਜ਼ ਮਿਰਚ ਵੀ ਲੱਗ ਜਾਂਦੀ ਹੈ ਤੇ ਬੱਚੇ ਵੀ ਖਾਣਾ ਪਸੰਦ ਨਹੀਂ ਕਰਦੇ। ਇਸ ਲਈ ਹਰੀ ਮਿਰਚ ਨੂੰ ਹਮੇਸ਼ਾ ਪੀਸ ਕੇ ਹੀ ਆਪਣੀ ਦਾਲ ਸਬਜ਼ੀ ਵਿੱਚ ਪਾਓ। ਨੰਬਰ 25, ਜੇਕਰ ਤੁਸੀਂ ਦਾਲ ਸਬਜ਼ੀ ਵਿੱਚ ਮਿਰਚ ਨੂੰ ਪੀਸ ਕੇ ਪਾਵੋਗੇ, ਇਸ ਤਰ੍ਹਾਂ ਕਰਨ ਨਾਲ ਤੁਹਾਡੇ ਹੱਥਾਂ ਉੱਪਰ ਵੀ ਕਦੇ ਵੀ ਜਲਨ ਨਹੀਂ ਹੋਵੇਗੀ। ਨੰਬਰ 26, ਜੇਕਰ ਤੁਹਾਡੀ ਅੱਖਾਂ ਵਿੱਚ ਮਿਰਚ ਪੈ ਜਾਵੇ ਤਾਂ ਤੁਸੀਂ ਉਸ ਉੱਪਰ ਦੇਸੀ ਘਿਓ ਲਗਾ ਲਓ। ਇਸ ਤਰ੍ਹਾਂ ਕਰਨ ਨਾਲ ਬਹੁਤ ਜਲਦੀ ਆਰਾਮ ਆਵੇਗਾ ਤੇ ਨਾਲ ਹੀ ਜਲਨ ਵੀ ਨਹੀਂ ਹੋਵੇਗੀ। ਨੰਬਰ 27, ਜੇਕਰ ਤੁਹਾਡੇ ਸਰੀਰ ਦਾ ਕੋਈ ਵੀ ਹਿੱਸਾ ਜਲ ਜਾਵੇ ਤਾਂ ਤੁਸੀਂ ਉਸ ਉੱਪਰ ਰੋਜ਼ਾਨਾ ਦਿਨ ਵਿੱਚ ਕਈ ਵਾਰ ਰਤਨਜੋਤ ਨੂੰ ਨਾਰੀਅਲ ਤੇਲ ਵਿੱਚ ਕਾੜ੍ਹ ਕੇ ਲਗਾ ਲਓ। ਇਸ ਨਾਲ ਨਾ ਤਾਂ ਤੁਹਾਡੇ ਜਲਨ ਹੋਵੇਗੀ ਤੇ ਨਾ ਹੀ ਦਾਗ ਪਵੇਗਾ ਤੇ ਨਾ ਹੀ ਪਾਣੀ ਭਰੇਗਾ ਤੇ ਨਾਲ ਹੀ ਆਰਾਮ ਵੀ ਬਹੁਤ ਜਲਦੀ ਆਵੇਗਾ। ਨੰਬਰ 28, ਜਿਨ੍ਹਾਂ ਦੇ ਚਿਹਰੇ ਦਾ ਰੰਗ ਜ਼ਿਆਦਾ ਸਾਂਵਲਾ ਹੋਵੇ, ਉਹਨਾਂ ਨੂੰ ਰੋਜ਼ਾਨਾ ਬੇਸਣ ਨਾਲ ਆਪਣਾ ਮੂੰਹ ਧੋ ਲੈਣਾ ਚਾਹੀਦਾ ਹੈ। ਇਸ ਨਾਲ ਉਹਨਾਂ ਦਾ ਚਿਹਰਾ ਸਾਫ਼ ਹੋਣ ਲੱਗ ਜਾਂਦਾ ਹੈ। ਨੰਬਰ 29, ਜੇਕਰ ਔਰਤਾਂ ਆਪਣੇ ਚਿਹਰੇ ਉੱਪਰ ਅਣਚਾਹੇ ਵਾਲਾਂ ਨੂੰ ਆਸਾਨੀ ਨਾਲ ਲਾਹੁਣਾ ਚਾਹੁੰਦੀਆਂ ਨੇ ਤਾਂ ਚਾਰਕੋਲ ਦਾ ਮਾਸਕ ਆਪਣੇ ਚਿਹਰੇ ਉੱਪਰ ਲਗਾ ਲੈਣ ਤੇ ਸੁੱਕਣ ਤੇ ਆਰਾਮ ਨਾਲ ਉਤਾਰ ਦੇਣ। ਇਸ ਨਾਲ ਚਿਹਰੇ ਦੇ ਵਾਲ ਵੀ ਨਿਕਲ ਜਾਣਗੇ ਤੇ ਨਾਲ ਹੀ ਚਿਹਰੇ ਉੱਪਰ ਗਲੋ ਵੀ ਆਵੇਗਾ। ਨੰਬਰ 30, ਸਾਨੂੰ ਕਦੇ ਵੀ ਆਪਣੇ ਚਿਹਰੇ ਉੱਪਰ ਸਾਬਣ ਜਾਂ ਫਿਰ ਫੇਸ ਵਾਸ਼ ਨਹੀਂ ਲਗਾਉਣਾ ਚਾਹੀਦਾ। ਇਹ ਸਾਡੇ ਚਿਹਰੇ ਨੂੰ ਹੋਰ ਵੀ ਖਰਾਬ ਕਰਦੇ ਹਨ। ਇਸ ਲਈ ਸਾਨੂੰ ਘਰ ਵਿੱਚ ਪਈਆਂ ਚੀਜ਼ਾਂ ਨਾਲ ਹੀ ਆਪਣੇ ਚਿਹਰੇ ਨੂੰ ਸਾਫ਼ ਕਰਨਾ ਚਾਹੀਦਾ ਹੈ, ਜਿਵੇਂ ਕਿ ਕੱਚਾ ਦੁੱਧ, ਬੇਸਣ ਜਾਂ ਫਿਰ ਦਹੀਂ ਜਾਂ ਫਿਰ ਸ਼ਹਿਦ। ਨੰਬਰ 31, ਜਦੋਂ ਵੀ ਔਰਤਾਂ ਕੱਪੜਿਆਂ ਨੂੰ ਧੋਂਦੀਆਂ ਹਨ ਤਾਂ ਕਦੇ ਵੀ ਬੱਚਿਆਂ ਦੇ ਕੱਪੜਿਆਂ ਨੂੰ ਆਪਣੇ ਘਰ ਦੇ ਕਿਸੇ ਵੀ ਮੈਂਬਰ ਦੇ ਕੱਪੜਿਆਂ ਵਿੱਚ ਪਾ ਕੇ ਨਾ ਧੋਵੋ, ਕਿਉਂਕਿ ਕਈ ਵਾਰ ਘਰ ਦੇ ਕਿਸੇ ਮੈਂਬਰ ਨੂੰ ਐਲਰਜੀ ਦੀ ਸਮੱਸਿਆ ਹੁੰਦੀ ਹੈ, ਜੋ ਤੁਹਾਡੇ ਬੱਚਿਆਂ ਨੂੰ ਵੀ ਹੋ ਸਕਦੀ ਹੈ। ਨੰਬਰ 32, ਜੇਕਰ ਤੁਸੀਂ ਸਰਦੀਆਂ ਦੇ ਮੌਸਮ ਵਿੱਚ ਇੱਕ ਦਿਨ ਛੱਡ ਕੇ ਇਸ਼ਨਾਨ ਕਰੋ ਤਾਂ ਇਸ ਨਾਲ ਤੁਹਾਡੇ ਹੱਡਾਂ ਜੋੜਾਂ ਵਿੱਚ ਦਰਦ ਵੀ ਨਹੀਂ ਹੋਵੇਗਾ ਤੇ ਚੰਗੇ ਜੀਵਾਣੂ ਵੀ ਪੈਦਾ ਹੋਣਗੇ, ਜੋ ਕਈ ਵਾਰ ਰੋਜ਼ਾਨਾ ਨਹਾਉਣ ਨਾਲ ਖਤਮ ਹੋ ਜਾਂਦੇ ਹਨ। ਨੰਬਰ 33, ਰਸੋਈ ਦਾ ਕੰਮ ਔਰਤਾਂ ਨੂੰ ਜਲਦੀ ਨਾਲ ਖਤਮ ਕਰ ਦੇਣਾ ਚਾਹੀਦਾ ਹੈ, ਕਿਉਂਕਿ ਸਭ ਤੋਂ ਜ਼ਿਆਦਾ ਗਾਹ ਰਸੋਈ ਵਿੱਚ ਹੀ ਪੈ ਜਾਂਦਾ ਹੈ, ਜਿਸ ਨੂੰ ਸਾਫ਼ ਕਰਨ ਨੂੰ ਜ਼ਿਆਦਾ ਸਮਾਂ ਲੱਗ ਜਾਂਦਾ ਹੈ। ਨੰਬਰ 34, ਕੱਪੜੇ ਧੋਣ ਸਮੇਂ ਸਰਫ ਨੂੰ ਹਮੇਸ਼ਾ ਘੋਲ ਕੇ ਹੀ ਮਸ਼ੀਨ ਵਿੱਚ ਪਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਕੱਪੜਿਆਂ ਵਿੱਚੋਂ ਕਦੇ ਵੀ ਸਰਫ ਦੀ ਸਮੈਲ ਨਹੀਂ ਆਵੇਗੀ। ਨੰਬਰ 35, ਸੰਤਰਿਆਂ ਦੇ ਛਿਲਕਿਆਂ ਨੂੰ ਉਬਾਲ ਕੇ ਅਸੀਂ ਇੱਕ ਤਰ੍ਹਾਂ ਦਾ ਵਧੀਆ ਤੇ ਖੁਸ਼ਬੂਦਾਰ ਰੂਮ ਸਪਰੇਅ ਤਿਆਰ ਕਰ ਸਕਦੇ ਹਾਂ, ਜਿਸ ਨਾਲ ਤੁਹਾਡਾ ਘਰ ਬਹੁਤ ਹੀ ਮਹਿਕਾਂ ਮਾਰ ਸਕਦਾ ਹੈ।
ਨੰਬਰ 36, ਔਰਤਾਂ ਨੂੰ ਜ਼ਿਆਦਾ ਚਾਹ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਨਾਲ ਇੱਕ ਤਾਂ ਹੱਡੀਆਂ ਕਮਜ਼ੋਰ ਹੁੰਦੀਆਂ ਨੇ ਤੇ ਦੂਸਰਾ ਚਿਹਰੇ ਦਾ ਰੰਗ ਵੀ ਕਾਲਾ ਪੈ ਜਾਂਦਾ ਹੈ। ਨੰਬਰ 37, ਜੇਕਰ ਤੁਹਾਡੇ ਚਿਹਰੇ ਦਾ ਰੰਗ ਜ਼ਿਆਦਾ ਕਾਲਾ ਪੈਣ ਲੱਗ ਗਿਆ ਹੈ ਤਾਂ ਰੋਜ਼ਾਨਾ ਬੇਸਣ ਤੇ ਦਹੀਂ ਨਾਲ ਆਪਣਾ ਮੂੰਹ ਧੋਣਾ ਸ਼ੁਰੂ ਕਰ ਦਿਓ। ਇਸ ਨਾਲ ਦਿਨਾਂ ਵਿੱਚ ਹੀ ਚਿਹਰੇ ਦਾ ਰੰਗ ਸਾਫ਼ ਹੋ ਜਾਵੇਗਾ। ਨੰਬਰ 38, ਰਾਤ ਨੂੰ ਰੋਟੀ ਹਮੇਸ਼ਾ ਘੱਟ ਹੀ ਖਾਓ ਜੇਕਰ ਤੁਸੀਂ ਤੰਦਰੁਸਤ ਤੇ ਜਵਾਨ ਰਹਿਣਾ ਚਾਹੁੰਦੇ ਹੋ, ਤੇ ਨਾਲ ਹੀ ਸੈਰ ਵੀ ਜ਼ਰੂਰ ਕਰੋ, ਸਰੀਰ ਲਈ ਬਹੁਤ ਹੀ ਜ਼ਰੂਰੀ ਹੈ। ਨੰਬਰ 39, ਜਦੋਂ ਵੀ ਔਰਤਾਂ ਸਲਗਮਾਂ ਬਣਾਉਣ ਤਾਂ ਉਹਨਾਂ ਵਿੱਚ ਆਲੂ ਨੂੰ ਵੀ ਓਨੇ ਹੀ ਬਰੀਕ ਰੱਖੋ ਜਿੰਨੀ ਬਰੀਕ ਤੁਸੀਂ ਸਲਗਮ ਕੱਟ ਰਹੇ ਹੋ। ਇਸ ਨਾਲ ਸਬਜ਼ੀ ਖੜਮੀ ਤੇ ਸਵਾਦ ਬਣਦੀ ਹੈ ਤੇ ਨਾਲ ਹੀ ਸਲਗਮ ਤੇ ਆਲੂ ਦੋਨਾਂ ਦਾ ਸਬਜ਼ੀ ਵਿੱਚ ਪਤਾ ਨਹੀਂ ਲੱਗਦਾ। ਨੰਬਰ 40, ਸਾਗ ਨੂੰ ਤੜਕਾ ਲਗਾਉਣ ਸਮੇਂ ਉਸ ਵਿੱਚ ਇੱਕ ਟਮਾਟਰ ਵੀ ਪਾ ਦਿਓ। ਇਸ ਨਾਲ ਹੀ ਸਾਗ ਨੂੰ ਜ਼ਿਆਦਾ ਪਤਲਾ ਵੀ ਨਾ ਰੱਖੋ ਤੇ ਇਸ ਤਰ੍ਹਾਂ ਦਾ ਸਾਗ ਖਾਣ ਨੂੰ ਤੁਹਾਡਾ ਵਾਰ-ਵਾਰ ਮਨ ਕਰੇਗਾ। ਨੰਬਰ 41, ਜਿਹੜੀਆਂ ਔਰਤਾਂ ਆਪਣੀ ਉਂਗਲ ਵਿੱਚ ਤਾਂਬੇ ਦਾ ਛੱਲਾ ਪਾਉਂਦੀਆਂ ਹਨ, ਉਹਨਾਂ ਦੀਆਂ ਕਦੇ ਵੀ ਕੋਰਾਂ ਨਹੀਂ ਪੱਕਦੀਆਂ ਤੇ ਨਾਲ ਹੀ ਸਰੀਰ ਨੂੰ ਵੀ ਅਨੇਕਾਂ ਹੀ ਫਾਇਦੇ ਮਿਲਦੇ ਹਨ। ਨੰਬਰ 42, ਜਦੋਂ ਵੀ ਔਰਤਾਂ ਗਲੇ ਵਾਲੇ ਕਢਾਈ ਦੇ ਸੂਟ ਖਰੀਦਣ ਤਾਂ ਗਲੇ ਦੀ ਕਢਾਈ ਨੂੰ ਜ਼ਰੂਰ ਮਿਣ ਕੇ ਦੇਖੋ, ਕਿਉਂਕਿ ਕਈ ਵਾਰ ਉਹ ਟੇਢੀ ਹੁੰਦੀ ਹੈ ਜੋ ਬਾਅਦ ਵਿੱਚ ਤੁਹਾਡੇ ਸੂਟਾਂ ਨੂੰ ਖਰਾਬ ਵੀ ਕਰ ਸਕਦੀ ਹੈ। ਨੰਬਰ 43, ਜਦੋਂ ਵੀ ਔਰਤਾਂ ਆਪਣੀਆਂ ਅੱਖਾਂ ਵਿੱਚ ਕੱਜਲ ਪਾਉਂਦੀਆਂ ਹਨ ਤਾਂ ਉਸ ਸਮੇਂ ਅੱਖਾਂ ਵਿੱਚ ਹਲਕਾ ਕੱਜਲ ਹੀ ਪਾਓ, ਕਿਉਂਕਿ ਜ਼ਿਆਦਾ ਕੱਜਲ ਸਾਡੀਆਂ ਅੱਖਾਂ ਨੂੰ ਬਹੁਤ ਪ੍ਰਭਾਵਿਤ ਕਰਦਾ ਹੈ। ਨੰਬਰ 44, ਨਹਾਉਣ ਤੋਂ ਤੁਰੰਤ ਬਾਅਦ ਆਪਣੇ ਚਿਹਰੇ ਉੱਪਰ ਦੇਸੀ ਘਿਓ ਲਗਾ ਲਓ। ਇਹ ਚਿਹਰੇ ਉੱਪਰ ਮੋਇਸਚਰਾਈਜ਼ਰ ਦਾ ਹੀ ਕੰਮ ਕਰਦਾ ਹੈ। ਨੰਬਰ 45, ਜਦੋਂ ਵੀ ਅਸੀਂ ਕੱਪੜਿਆਂ ਨੂੰ ਡਰਾਈ ਕਲੀਨ ਕਰਵਾਉਂਦੇ ਹਾਂ ਤਾਂ ਉਸ ਵਿੱਚ ਹਲਕਾ ਜਿਹਾ ਕਾਗਜ਼ ਪਾਇਆ ਹੁੰਦਾ ਹੈ। ਇਸ ਨੂੰ ਕਦੇ ਵੀ ਸੁੱਟਣਾ ਨਹੀਂ ਚਾਹੀਦਾ। ਇਹ ਸਾਡੇ ਮਹਿੰਗੇ ਕੱਪੜਿਆਂ ਉੱਪਰ ਪ੍ਰੈਸ ਕਰਨ ਦੇ ਕੰਮ ਆਉਂਦਾ ਹੈ, ਜਿਸ ਨਾਲ ਪ੍ਰੈਸ ਬਹੁਤ ਹੀ ਵਧੀਆ ਹੁੰਦੀ ਹੈ ਤੇ ਚੁੰਨੀ ਨੂੰ ਵੀ ਕਦੇ ਵੀ ਜਲਣ ਨਹੀਂ ਦਿੰਦਾ। ਨੰਬਰ 46, ਜਿਹੜੀਆਂ ਔਰਤਾਂ ਦਾ ਸਿਰ ਦੇ ਵਾਲ ਜ਼ਿਆਦਾ ਭਾਰੀ ਹੁੰਦੇ ਹਨ, ਉਹ ਔਰਤਾਂ ਬਹੁਤ ਹੀ ਕਿਸਮਤ ਵਾਲੀਆਂ ਹੁੰਦੀਆਂ ਨੇ ਤੇ ਨਾਲ ਹੀ ਵਾਲਾਂ ਨਾਲ ਉਹਨਾਂ ਦੀ ਖੂਬਸੂਰਤੀ ਹੋਰ ਵੀ ਵੱਧ ਜਾਂਦੀ ਹੈ। ਨੰਬਰ 47, ਜਿਨ੍ਹਾਂ ਦੀ ਸਕਿਨ ਜ਼ਿਆਦਾ ਆਇਲੀ ਹੁੰਦੀ ਹੈ, ਉਹਨਾਂ ਨੂੰ ਮੁਲਤਾਨੀ ਮਿੱਟੀ ਨੂੰ ਆਪਣੇ ਚਿਹਰੇ ਉੱਪਰ ਲਗਾਉਣਾ ਚਾਹੀਦਾ। ਇਸ ਨਾਲ ਚਿਹਰੇ ਉੱਪਰ ਨਿਖਾਰ ਆਉਂਦਾ ਤੇ ਨਾਲ ਹੀ ਆਇਲ ਵੀ ਘੱਟ ਹੋ ਜਾਂਦਾ ਹੈ। ਨੰਬਰ 48, ਜਿਹੜੀਆਂ ਔਰਤਾਂ ਹਰ ਸਮੇਂ ਬੈਠੀਆਂ ਹੀ ਰਹਿੰਦੀਆਂ ਹਨ ਤੇ ਕੋਈ ਵੀ ਕੰਮ ਨਹੀਂ ਕਰਦੀਆਂ, ਔਰਤਾਂ ਸਿਰਫ ਆਪਣੇ ਆਪ ਨੂੰ ਹੀ ਸਹੀ ਸਮਝਦੀਆਂ, ਦੂਜਿਆਂ ਨੂੰ ਪਾਗਲ, ਤੇ ਨਾਲ ਹੀ ਕੰਮਾਂ ਵਿੱਚ ਨਕੋਚਾਂ ਕੱਢਣ ਵਿੱਚ ਸਭ ਤੋਂ ਅੱਗੇ ਹੁੰਦੀਆਂ ਹਨ। ਨੰਬਰ 49, ਜੇਕਰ ਕੁੱਕਰ ਦੀ ਰਬੜ ਖਰਾਬ ਹੋ ਜਾਵੇ ਤਾਂ ਉਸਨੂੰ ਕੁਝ ਸਮੇਂ ਲਈ ਫਰਿੱਜ ਵਿੱਚ ਰੱਖ ਦਿਓ। ਇਸ ਤਰੀਕੇ ਨਾਲ ਰਬੜ ਵੀ ਠੀਕ ਹੋ ਜਾਵੇਗੀ ਤੇ ਕੁੱਕਰ ਵੀ ਸਹੀ ਤਰੀਕੇ ਨਾਲ ਸੀਟੀ ਮਾਰੇਗਾ। ਨੰਬਰ 50, ਜੇਕਰ ਤੁਹਾਡੇ ਵਾਲ ਜ਼ਿਆਦਾ ਝੜ ਰਹੇ ਹਨ ਤਾਂ ਆਪਣੇ ਵਾਲਾਂ ਵਿੱਚ ਨਹਾਉਣ ਤੋਂ ਪਹਿਲਾਂ ਪਿਆਜ਼ ਦਾ ਰਸ ਲਗਾਉਣਾ ਸ਼ੁਰੂ ਕਰ ਦਿਓ। ਕੁਝ ਹੀ ਦਿਨਾਂ ਵਿੱਚ ਤੁਹਾਡੇ ਵਾਲ ਝੜਨੇ ਬੰਦ ਹੋ ਜਾਣਗੇ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।